ਡਬਲ ਪੰਪ ਆ ਬਾਈ। ਮੂਹਰੇ ਟਾਇਰ ਚੈੱਕ ਕਰਾਈ, ਟਾਇਰ ਤਾਂ ਮੂਹਰਲੇ ਜਮਾ ਨਵੇਂ ਨੇ। ਪਿਛਲੇ ਟਾਇਰਾਂ ਦੀ ਕੰਡੀਸ਼ਨ ਵੀ ਹੈਗੀ ਆ 70 75 ਪੈਸੇ। ਰਿੰਬਾਂ ਦੇ ਹਜੇ ਤੱਕ ਸਟਿੱਕਰ ਆ ਜਿਹੜੇ ਉਵੇਂ ਹੀ ਪਏ ਨੇ। ਤੇ ਜੇ ਚੱਲਿਆ ਹੋਇਆ ਹੈਗਾ, ਚੱਲਿਆ ਹੋਇਆ 919 ਘੰਟੇ। ਬਾਈ ਚੈੱਕ ਕਰਾਈ, 919 ਘੰਟੇ ਜਿਹੜਾ ਜੈਨੂਅਨ ਚੱਲਿਆ ਹੋਇਆ। ਭੱਠੀ ਵੀ ਚੈੱਕ ਕਰਾ ਦੇ। ਆਹ ਦੇਖੋ, ਗਲੀਸਾਂ ਵਾਲੀਆਂ ਜਿੰਨੀਆਂ ਪਿੰਨਾਂ ਪੁੰਨਾਂ ਨੇ ਉਵੇਂ ਹੀ ਲੱਗੀਆਂ ਪਈਆਂ ਨੇ। ਪਿੱਛੋਂ ਵੀ ਕੰਡੀਸ਼ਨ ਦਿਖਾ ਦੇ। ਲੋ ਵੀ ਸੱਜਣੋ, ਬਰਨਾਲੇ ਟਰੈਕਟਰ ਮੰਡੀ ਦੇ ਵਿੱਚ ਆਇਆ। ਇੱਕ ਸਵਰਾਜ ਨੇ ਨਾ ਨਵਾਂ ਟਰੈਕਟਰ ਲਾਂਚ ਕਰਿਆ ਸੀ ਥੋੜਾ ਟਾਈਮ ਪਹਿਲਾਂ। ਮੈਨੂੰ ਲੱਗਦਾ ਮੈਂ ਵੀ ਪਹਿਲੀ ਵਾਰੀ ਦੇਖਿਆ, ਤੁਸੀਂ ਵੀ ਪਹਿਲੀ ਵਾਰੀ ਦੇਖੋਗੇ। ਕਿਹੜਾ ਹੈਗਾ? ਸਵਰਾਜ 843 XM। ਕਹਿੰਦੇ 855 ਦਾ ਮੁਕਾਬਲਾ ਕਰਨ ਵਾਸਤੇ ਉਹਨਾਂ ਨੇ ਲਾਂਚ ਕਰਿਆ ਹੈਗਾ। 4x4 ਚ ਹੈ, ਡਬਲ ਪੰਪ ਆ। ਬਾਈ ਮੂਹਰੇ ਟਾਇਰ ਚੈੱਕ ਕਰਾਈ, ਟਾਇਰ ਤਾਂ ਮੂਹਰਲੇ ਜਮਾ ਨਵੇਂ ਨੇ। ਪਿਛਲੇ ਟਾਇਰਾਂ ਦੀ ਕੰਡੀਸ਼ਨ ਵੀ ਹੈਗੀ ਆ 70 75 ਪੈਸੇ। ਰਿੰਬਾਂ ਦੇ ਹਜੇ ਤੱਕ ਸਟਿੱਕਰ ਆ ਜਿਹੜੇ ਉਵੇਂ ਹੀ ਪਏ ਨੇ। ਤੇ ਜੇ ਚੱਲਿਆ ਹੋਇਆ ਹੈਗਾ, ਚੱਲਿਆ ਹੋਇਆ 919 ਘੰਟੇ। ਬਾਈ ਚੈੱਕ ਕਰਾਈ, 919 ਘੰਟੇ ਜਿਹੜਾ ਜੈਨੂਅਨ ਚੱਲਿਆ ਹੋਇਆ। ਭੱਠੀ ਵੀ ਚੈੱਕ ਕਰਾ ਦੇ। ਆਹ ਦੇਖੋ, ਗਲੀਸਾਂ ਵਾਲੀਆਂ ਜਿੰਨੀਆਂ ਪਿੰਨਾਂ ਪੁੰਨਾਂ ਨੇ ਉਵੇਂ ਹੀ ਲੱਗੀਆਂ ਪਈਆਂ ਨੇ। ਪਿੱਛੋਂ ਵੀ ਕੰਡੀਸ਼ਨ ਦਿਖਾ ਦੇਣਾ। ਇਹ ਸਾਈਡ ਗੇਅਰ ਦੇ ਵਿੱਚ ਆ ਜਾਂਦਾ। ਪਿੱਛੋਂ ਵੀ ਕੰਡੀਸ਼ਨ ਚੈੱਕ ਕਰ ਲਓ, ਲਿੰਕਾਂ ਲੁੰਕਾਂ ਦਾ, ਟਿਊਬਾਂ ਟਾਬਾਂ ਦਾ ਚੈੱਕ ਕਰ ਲਓ, ਠੀਕ ਆ। ਮਗਰਾਟ ਟੇਪ ਹੋਏ ਹੋਏ ਨੇ ਤੇ ਇਧਰਲਾ ਰਿੰਬ ਵੀ ਬਾਈ ਚੈੱਕ ਕਰਾ ਦੇ, ਹਨਾ। ਤੇ ਜਿਨ੍ਹਾਂ ਨੇ ਵੀ ਲੈਣਾ ਹੈਗਾ, ਅੱਜ ਇਹ ਬਰਨਾਲੇ ਮੰਡੀ ਦੇ ਵਿੱਚ ਆਇਆ ਹੋਇਆ ਸੀ ਵਿਕਣ, ਪਿੰਡ ਢਿਲਵਾਂ ਤੋਂ, ਜ਼ਿਲ੍ਹੇ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ। ਤੇ ਆਪਾਂ ਵਿੱਚੋਂ ਵੀ ਕੰਡੀਸ਼ਨ ਚੈੱਕ ਕਰਾਈ ਦਿੰਨੇ ਆ। ਲਓ ਜੀ, ਕਰੋ ਚੈੱਕ ਬਾਈ, ਰੇਡੀਏਟਰ ਚੈੱਕ ਕਰਾ ਦੇ, ਜਮਾ ਚਮਕੀ ਜਾਂਦਾ ਹੈਗਾ, ਠੀਕ ਆ। ਤੇ ਰੇਟ ਹੈਗਾ 6,70,000 ਰੁਪਿਆ, ਜਿਹੜਾ ਮਾਣ ਤਾਣ ਆ ਮੌਕੇ ਤੇ ਹੋ ਜਾਊਗਾ। ਤੇ ਨੰਬਰ ਹੈ ਜਿਹੜਾ ਉੱਪਰ ਟਾਈਟਲ 'ਚ ਚੱਲੀ ਜਾਂਦਾ। ਜਿਨ੍ਹਾਂ ਨੇ ਲੈਣਾ ਸਵਰਾਜ 843 ਤਾਂ ਕਰ ਲਿਓ ਸੰਪਰਕ, ਨੰਬਰ ਆਪਾਂ ਟਾਈਟਲ 'ਚ ਚਲਾਤਾ।